ਇਹ ਦੇਖੋ ਜੀ, ਬੈਟਰੀ ਦਾ ਸਾਰਾ ਤੇਜ਼ਾਬ ਇੱਥੋਂ ਸਿੱਟ ਗਏ, ਮੇਰਾ ਲੈਪਟਾਪ ਲੈ ਗਏ, ਸਭ ਕੁਛ ਹੀ ਅੰਦਰੋਂ ਪੱਟ ਪੁੱਟ ਕੇ ਤਾਰਾਂ ਕੱਟ ਗਏ। ਇੱਥੋਂ ਆਏ ਆ ਮੈਨੂੰ ਪਹਿਲਾਂ, ਇੱਥੋਂ ਹੀ ਚੜ੍ਹੇ ਆ, ਉੱਪਰੋਂ ਨਿਸ਼ਾਨ, ਉੱਪਰੋਂ ਸਾਰਾ ਦਰਵਾਜ਼ਾ ਪੱਟ ਪੁੱਟ ਗਏ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਇਹ ਤਾਂ ਨਜਾਇਜ਼ ਹੀ ਹੋਈ ਆ ਸਾਡੇ ਨਾਲ।
ਦੇ ਬੰਦੇ
ਇੱਥੋਂ ਚੜ੍ਹਦੇ ਆ ਜੀ, ਇਹ ਦੇਖੋ, ਇਹ ਪੌੜੀ ਹੈ, ਬਾਹਰੋਂ ਪੌੜੀ ਹੈ, ਬਾਹਰੋਂ ਪੌੜੀ ਦੇ ਥਰੂ ਚੜ੍ਹਦੇ ਆ ਬੰਦੇ।
ਤੁਹਾਡੀ ਦੁਕਾਨ ਦੇ ਉੱਤੇ ਦਰਵਾਜ਼ਾ ਲੱਗਾ ਕਿ ਕੀ ਹੈ?
ਦਰਵਾਜ਼ਾ ਲੱਗਾ ਜੀ।
ਤੇ ਦਰਵਾਜ਼ਾ ਤੋੜ ਕੇ ਅੰਦਰ ਐਂਟਰ ਹੋਏ?
ਦਰਵਾਜ਼ਾ ਤੋੜ ਕੇ, ਕੁੰਡੀ ਤੋੜ ਗਏ ਆ ਜੀ।
ਕੀ ਕੀ ਨੁਕਸਾਨ ਹੋਇਆ?
ਮੈਂ ਤੁਹਾਨੂੰ ਦੱਸਿਆ, ਬੈਟਰੀ ਲੈ ਗਏ ਆ, ਕੀ ਕਹਿੰਦੇ ਇਨਵਰਟਰ ਲੈ ਗਏ ਆ, ਸਵਿੱਚ ਸੁੱਚ ਪੱਟ ਗਏ ਆ। ਫਿਰ ਉਸ ਤੋਂ ਬਾਅਦ ਮੇਰਾ ਲੈਪਟਾਪ ਪਿਆ ਸੀ, ਉਹ ਲੈ ਗਏ ਆ। ਚੀਜ਼ਾਂ ਮਤਲਬ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੇ ਦਾ ਤੁਹਾਡਾ ਜਿਹੜਾ ਨੁਕਸਾਨ ਆ, ਕਿੰਨੇ ਕੁ ਦਾ ਨੁਕਸਾਨ ਹੋਇਆ?
ਲਾ ਹੀ ਲਓ ਤੁਸੀਂ, ਕਮ ਸੇ ਕਮ ਡੇਢ ਦੋ ਲੱਖ ਦਾ ਤਾਂ ਨੁਕਸਾਨ ਹੋ ਹੀ ਗਿਆ। ਪ੍ਰਿੰਟਰ ਵੀ ਉੱਪਰ ਸਿੱਟ ਗਿਆ, ਪਤਾ ਨਹੀਂ ਉਹ ਵੀ ਚੱਲਦਾ ਨਹੀਂ ਚੱਲਦਾ। ਅਤੇ ਐਵੇਂ ਹੀ ਬਹੁਤ ਹੀ ਜ਼ਿਆਦਾ ਅੰਦਰ ਸਮਾਨ ਪਿਆ ਸੀ ਬਿਜਲੀ ਦਾ, ਉਹ ਵੀ ਸਾਰਾ ਪੱਟ ਪੁੱਟ ਕੇ ਲੈ ਗਏ ਆ।
ਹੁਣ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਪੁਲਿਸ ਨਾਲ ਮੰਗ ਹੈ, ਕਾਰਵਾਈ ਕਰੋ ਬੰਦਿਆਂ 'ਤੇ। ਇੱਦਾਂ ਤਾਂ ਚੋਰੀ ਹੋ ਗਈ, ਪਹਿਲਾਂ ਉਹਨਾਂ ਦੇ ਚੋਰੀ ਹੋਈ, ਇਹਨਾਂ ਦੇ ਦੂਜੀ ਵਾਰੀ ਚੋਰੀ ਹੋਈ ਆ। ਪਹਿਲਾਂ ਵੀ ਸ਼ੁੱਕਰਵਾਰ ਵੀ ਚੋਰੀ ਹੋਈ, ਫਿਰ ਚੋਰੀ। ਇੱਦਾਂ ਦਾ ਨੁਕਸਾਨ, ਅਸੀਂ ਕੰਮ ਕਿੱਥੋਂ ਕਰਾਂਗੇ? ਇੰਨੀਆਂ ਟੈਨਸ਼ਨ ਹੈ।
ਠੀਕ ਹੈ ਜੀ।
ਉਹ ਅਜੇ ਸਾਡਾ ਦਫ਼ਤਰ ਹੀ ਐਡਵੋਕੇਟ ਦਾ ਹੈਗਾ, ਜੇ ਸਾਡੇ ਚੋਰੀ ਸਾਡੇ ਸਾਡੇ ਨਾਲ ਨਹੀਂ ਕਾਨੂੰਨੀ ਕਾਰਵਾਈ ਹੋਊਗੀ, ਫਿਰ ਕੀ ਕਰਾਂਗੇ ਅੱਗੇ?
ਭਾਜੀ, ਮੇਰੇ ਨਾ ਅੱਜ ਤੋਂ ਪਿਛਲਾ ਇੱਕ ਪਿਛਲੇ ਹਫਤੇ ਵੀ ਦੁਕਾਨ 'ਤੇ ਚੋਰੀ ਹੋਈ ਸੀ। ਆ ਦੁਕਾਨ ਦੋ ਦੁਕਾਨਾਂ ਛੱਡ ਕੇ ਨਾਲ ਉਹ ਪੌੜੀ ਚੜ੍ਹਦੀ ਆ, ਇੱਥੋਂ ਹੀ ਚੜ੍ਹ ਕੇ ਆਉਂਦੇ ਆ ਉੱਪਰ। ਸਾਰੀ ਫਿਟਿੰਗ, ਟੂਟੀਆਂ ਵਗੈਰਾ ਪਿੱਤਲ ਦੀਆਂ ਪੁਰਾਣੀਆਂ ਲੱਗੀਆਂ ਸੀ, ਸਭ ਲਾਹ ਕੇ ਲੈ ਗਏ। ਕਿਚਨ 'ਚੋਂ ਸਾਰਾ ਨੁਕਸਾਨ ਕਰ ਗਏ ਸਾਰੀ। ਹਫਤਾ ਦਸ ਦਿਨ ਪਹਿਲਾਂ ਮੇਰੇ ਤੋਂ ਹੋਈ ਸੀ, ਪਿਛਲੇ ਸ਼ੁੱਕਰਵਾਰ ਹੋਈ ਸੀ ਚੋਰੀ।
ਤੁਹਾਡੀ ਦੁਕਾਨ ਕਾਹਦੀ ਹੈ?
ਆਪਣੀ ਕਰਿਆਨੇ ਦੀ ਦੁਕਾਨ ਆ ਜੀ।
ਕਿਹੜਾ ਕਿਹੜਾ ਸਮਾਨ ਲੈ ਆਏ ਵਿੱਚੋਂ?
ਮੇਰੇ ਮਤਲਬ ਸਮਾਨ ਤਾਂ ਨਹੀਂ, ਉੱਪਰੋਂ ਲੋਕ ਵਗੈਰਾ ਲੱਗ ਗਏ ਸੀ, ਸਿਰਫ ਫਿਟਿੰਗ ਪੱਟ ਕੇ ਗਏ ਆ ਸਾਰੀ। ਸਾਰੀ ਵਾਇਰ ਖਿੱਚ ਕੇ ਸਾਰੀ ਲੈ ਗਏ, ਟੂਟੀਆਂ ਵਗੈਰਾ ਲਾਹ ਕੇ ਲੈ ਗਏ, ਸਿੰਕ ਵਗੈਰਾ ਸਾਰਾ ਉਤਾਰ ਕੇ ਲੈ ਗਏ, ਪਿੱਤਲ ਦੀਆਂ ਟੂਟੀਆਂ ਵਗੈਰਾ ਲੱਗੀਆਂ ਸੀ ਉਹਦੇ 'ਤੇ। ਅਤੇ ਅੱਜ ਫਿਰ ਉੱਦਾਂ ਹੀ ਆ ਦੋ ਇੱਥੋਂ ਹੀ ਨਾਲ ਪੌੜੀ ਆ, ਉਹ ਪੌੜੀ ਤੋਂ ਹੀ ਚੜ੍ਹ ਕੇ ਆਉਂਦੇ। ਉਹਨਾਂ ਦੇ ਅਸੀਂ ਚੜ੍ਹ ਕੇ ਦੇਖਿਆ, ਉੱਤਰਦੇ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਆ ਸਾਰੇ ਉਹੀ, ਅਤੇ ਇੱਧਰੋਂ ਹੀ ਚੜ੍ਹ ਕੇ ਗਏ ਆ। ਭਾਜੀ ਉਹਨਾਂ ਦੇ ਨਾਲ ਚੋਰੀ ਕਰ ਗਏ, ਇਹਨਾਂ ਦਾ ਜ਼ਿਆਦਾ ਨੁਕਸਾਨ ਕਰ ਗਏ। ਮੇਰੇ ਫਿਰ ਉਹਦੀ ਅੱਜ ਸਿਲੰਡਰ ਲੈ ਗਏ ਰਸੋਈ ਚੋਂ, ਸਾਰੇ ਬਰਤਨ ਵਗੈਰਾ ਜੋ ਕੁਛ ਪਏ ਤੇ ਸਟੀਲ ਦੇ ਭਾਂਡੇ ਭੁੰਡੇ ਜੋ ਸਭ ਉਹ ਚੱਕਿਆ ਗਿਆ, ਫਿਟਿੰਗ ਫਿਰ ਦੁਬਾਰਾ ਪੱਟ ਗਏ।
ਤੁਹਾਡੀਆਂ ਦੁਕਾਨਾਂ ਜੁਆਇੰਟ ਆ ਦੋਨੇ ਹੀ?
ਹਾਂਜੀ, ਨਾਲ ਨਾਲ ਆ ਜੀ, ਸਭ ਦੁਕਾਨਾਂ ਨਾਲ ਨਾਲ ਆ ਜੀ ਸਭ ਦੀਆਂ।
ਹੁਣ ਤੁਹਾਡੀ ਕੀ ਮੰਗ ਹੈ ਜੀ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ, ਆਪਾਂ ਪਿਛਲੇ ਹਫਤੇ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਸੀਗੀ ਅਤੇ ਆਪਾਂ ਫਿਰ ਇਹੀ ਕਹਿੰਦੇ ਹਾਂ ਕਿ ਐਕਸ਼ਨ ਲਿਆ ਜਾਵੇ ਕਿ ਜੋ ਵੀ ਆ।
ਕਿਸੇ ਬੰਦੇ ਸ਼ੱਕ ਤਾਂ ਨਹੀਂ ਹੈ ਭਾਈ ਤੁਹਾਨੂੰ?
ਨਹੀਂ, ਸ਼ੱਕ ਆਪਾਂ ਨੂੰ ਕਿਸੇ 'ਤੇ ਨਹੀਂ।
ਕੈਮਰੇ ਜਿਹੜੇ ਤੁਹਾਡੇ ਚੱਲਦੇ ਆ?
ਕੈਮਰੇ ਭਾਈ ਚੱਲਦੇ ਆ ਕੈਮਰੇ, ਲੇਕਿਨ ਆਪਣੇ ਕੈਮਰੇ ਵਾਲੀ ਸਾਈਡ 'ਤੇ ਇੱਧਰ ਆਏ ਨਹੀਂ। ਉਹ ਨਾਲ ਤੋਂ ਪੌੜੀ ਤੋਂ ਹੀ ਚੜ੍ਹ ਕੇ ਜਾਂਦੇ ਆ, ਪੌੜੀ ਤੋਂ ਹੀ। ਆਪਣੀ ਇਹੀ ਹੈ ਜੀ, ਚਲੋ ਜੋ ਵੀ ਆ ਪੁਲਿਸ ਕੰਪਲੇਂਟ ਕਰਕੇ ਜੋ ਆ ਆਪਣਾ ਇਹਦਾ ਹੱਲ ਕੀਤਾ ਜਾਵੇ।
Nine eight seven six nine.
ਆਇਓ ਯਾਰ, ਆਇਓ ਯਾਰ।
ਇਹਨਾਂ ਨੂੰ ਫੇਰ ਲਾ ਇੱਥੋਂ ਭੈਣ ਚੋ ਚੜੇ ਪੌੜੀ ਤੋਂ।
ਟੌਪ ਵੀ ਲੈ ਗਏ।
ਲੈਪਟਾਪ, ਇਨਵਰਟਰ, ਪ੍ਰਿੰਟਰ ਦਾ ਹੈਲੋ ਕਹਿੰਦੇ ਹੀ ਹਾਂਜੀ ਠੀਕ ਹੈ ਜੀ। ਬੋਤਲਾਂ ਇੱਥੇ ਆਈਆਂ ਜਿੰਨੀਆਂ ਰਸੋਈ 'ਚ ਪਈਆਂ, ਜਿੰਨੀਆਂ ਚੱਕ ਸਕੇ ਥੱਲੇ ਨੂੰ ਆ ਗਈਆਂ। ਇਧਰੋਂ ਸਿਲੰਡਰ ਲੈ ਗਏ, ਭਾਂਡੇ ਲੈ ਗਏ ਸਾਰੇ ਮੇਰੇ ਚੱਕ ਕੇ।
ਕੰਧਾਂ ਕੁੰਧਾਂ ਚੁਕਾਓ ਆਪਣੀਆਂ, ਕਿਉਂ ਜੀ?
ਫਿਰ ਹੋ ਗਿਆ ਜੀ। ਉਸ ਦਿਨ ਮੇਰੀ ਸਾਰੀ ਫਿਟਿੰਗ ਪੱਟ ਕੇ ਲੈ ਗਏ, ਪਿੱਤਲ ਦੀਆਂ ਟੂਟੀਆਂ ਸਾਰੇ ਕੋਈ ਲੱਗੇ।
ਆਹ ਸਾਰੀ ਆ ਵੀ ਮੇਰੀ ਤਾਂ ਉੱਪਰੋਂ ਆਏ ਆ, ਉਹ ਕੁੰਡੀ ਪੱਟ ਗਏ ਆ।
ਇਹ ਤੇਰੇ ਉੱਪਰ ਦਰਵਾਜ਼ਾ ਲੱਗਾ ਆ?
ਹਾਂ, ਇਹਨਾਂ ਦੇ ਥਰੂ ਆਏ ਆ।
ਅੱਗੇ ਵੀ ਉੱਥੇ ਹੀ ਚੜੇ।
ਇੱਦਾਂ ਹੀ ਉੱਪਰ ਘੁਮਾ ਦਿਓ ਏਸੀ ਵੱਲ ਵੀ ਏਸੀ ਲਾਹ ਨਹੀਂ ਹੋਇਆ।
ਉਹ ਅਗਲਾ ਇੰਜ ਰੱਖਦੇ ਆ।
ਆਹ ਸਮਾਨ ਦੀ ਵੀ ਲਓ ਜੀ, ਆਹ ਦੇਖੋ ਇੱਥੋਂ ਆਏ ਆ ਚੜ ਕੇ, ਆਹ ਦੇਖੋ ਜੀ ਇੱਧਰੋਂ ਆਹ ਸਾਰਾ ਉਹਦਾ ਵੀ ਲੈਪਟਾਪ ਵਗੈਰਾ ਗਿਆ, ਆਪਣੇ ਭਾਂਡੇ ਸਾਰੇ ਰਸੋਈ ਖਾਲੀ ਕਰੇ, ਸਿਲੰਡਰ।
ਉਹਦੇ ਵੀ ਲੈ ਗਏ। ਮੈਂ ਮੈਂ ਤਾਂ ਹੈ, ਮੇਰੀ ਤਾਂ ਅੰਦਰੋਂ ਪੌੜੀ ਹੈ।
ਇਹਦੀ।